8 ਕਰੋੜ 63 ਲੱਖ 47 ਹਜ਼ਾਰ ਦੀ ਗਰਾਂਟ ਆਪ ਵੱਲੋਂ ਜਾਰੀ ਕੀਤੀ ਗਈ ਹੈ ਸਕੂਲਾਂ ਨੂੰ, ਉਹਦੇ ਬਾਰੇ ਥੋੜ੍ਹਾ ਦੱਸ ਦਿਓ ਜੀ।
ਮੈਂ ਸਭ ਤੋਂ ਪਹਿਲਾਂ ਤਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਪਠਾਨਕੋਟ ਜ਼ਿਲ੍ਹੇ ਨੂੰ 8 ਕਰੋੜ 63 ਲੱਖ 47 ਹਜ਼ਾਰ ਰੁਪਈਆ ਵੱਖ-ਵੱਖ ਸਕੂਲਾਂ ਨੂੰ ਉਹਨਾਂ ਦੇ ਮਤਲਬ ਜਿਹੜਾ ਸਟਰਕਚਰ ਬਣਾਉਣ ਲਈ ਭੇਜਿਆ। ਸੋ ਅੱਜ ਮੈਂ ਉਹ ਜਿਹੜਾ ਉਹਦਾ ਲੈਟਰ ਹੈ, ਉਹ ਮੈਡਮ ਡੀਓ ਮੈਡਮ ਕਮਲਜੀਤ ਕੌਰ ਜੀ ਨੂੰ ਦਿੱਤਾ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਹ ਥੀਮ ਹੈ ਕਿ ਪੰਜਾਬ ਦੇ ਅੰਦਰ ਹੈਲਥ ਔਰ ਐਜੂਕੇਸ਼ਨ ਨੂੰ ਲੈ ਕੇ ਸਭ ਤੋਂ ਵੱਡੀਆਂ ਜਿਹੜੀਆਂ ਉਹ ਪੁਲਾਂਘਾਂ ਪੁੱਟੀਆਂ ਗਈਆਂ ਨੇ। ਸੋ ਮੈਨੂੰ ਖੁਸ਼ੀ ਹੈ ਕਿ ਇਹੀ ਸਭ ਤੋਂ ਵੱਡਾ ਮੰਦਰ ਨੇ, ਵਿੱਦਿਆ ਮੰਦਰ, ਜਿਨ੍ਹਾਂ ਦੇ ਵਿੱਚੋਂ ਬੱਚਿਆਂ ਨੇ ਤਾਲੀਮ ਲੈ ਕੇ ਜ਼ਿੰਦਗੀ ਦੇ ਅੰਦਰ ਅੱਗੇ ਵਧਣਾ। ਸੋ ਇਹਨਾਂ ਸਕੂਲਾਂ ਦਾ ਵਿਸ਼ਵਾਸ ਬਹਾਲ ਕਰਨ ਦੇ ਲਈ ਲੋਕਾਂ ਦੇ ਅੰਦਰ ਵੱਖ-ਵੱਖ ਸਕੂਲਾਂ ਨੂੰ ਜਿਹੜੇ ਆ ਕਰੋੜਾਂ ਦੇ ਪੈਸੇ ਅੱਜ ਦਿੱਤੇ ਗਏ ਆ। ਔਰ ਮੈਨੂੰ ਖੁਸ਼ੀ ਹੈ ਕਿ ਲੋਕ ਦੁਬਾਰਾ ਸਰਕਾਰੀ ਸਕੂਲਾਂ ਵਾਲੇ ਪਾਸੇ ਜਿਹੜੇ ਆ ਪੰਜਾਬ 'ਚ ਮੁੜੇ ਆ। ਸਾਡਾ ਜ਼ਿਲ੍ਹਾ ਵੀ ਉਹਨਾਂ 'ਚੋਂ ਇੱਕ ਹੈਗਾ ਆ। ਸੋ ਅੱਜ ਚਾਹੇ ਬਮਿਆਲ ਸਕੂਲ ਹੈ, ਚਾਹੇ ਕਿਲਪੁਰ ਸਕੂਲ ਹੈ, ਚਾਹੇ ਨੋੜ ਜੈਮਲ ਸਿੰਘ ਸਕੂਲ ਹੈ, ਚਾਹੇ ਬਧਾਣੀ ਹੈ, ਚਾਹੇ ਧਾਰ ਹੈ, ਚਾਹੇ ਮੀਰਥਲ ਹੈ, ਪੂਰੇ ਜ਼ਿਲ੍ਹੇ ਦੇ ਅੰਦਰ ਮਤਲਬ ਕੋਈ ਸਕੂਲ ਐਸਾ ਨਹੀਂ ਹੋਣਾ ਜਿਸ ਸਕੂਲ ਦੇ ਅੰਦਰ ਕਿਸੇ ਦਾ ਚਾਰ ਦੀਵਾਰੀ ਦਾ ਕੰਮ ਲੱਗਿਆ, ਕਿਤੇ ਇੰਟਰਲੌਕ ਪੈ ਰਹੀ ਹੈ, ਕਿਤੇ ਜਿਹੜੇ ਉਹ ਲੈਂਟਰ ਪੈ ਰਹੇ ਆ, ਕਿਤੇ ਮਤਲਬ ਜਿਹੜੇ ਆ ਉਹ ਵੱਖ-ਵੱਖ ਜਿਹੜੀਆਂ ਉਹ ਅਕੈਡਮਿਕ ਲੋੜਾਂ ਨੂੰ ਪੂਰੀਆਂ ਕਰਨ ਵਾਲੀਆਂ ਜਿਹੜੀਆਂ ਹੈਗੀਆਂ ਨੇ, ਉਹਦੇ ਤੇ ਮਤਲਬ ਕੰਮ ਚੱਲ ਰਿਹਾ। ਸੋ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਸਾਡੇ ਜ਼ਿਲ੍ਹੇ ਨੂੰ 8 ਕਰੋੜ 63 ਲੱਖ ਰੁਪਈਆ ਜਿਹੜਾ ਆ ਉਹ ਵੱਖ-ਵੱਖ ਸਕੂਲਾਂ ਨੂੰ ਆਇਆ। ਸੋ ਇਹਦੇ ਨਾਲ ਕਾਇਆ ਬਦਲੇਗੀ ਸਕੂਲਾਂ ਦੀ। ਤੇ ਜਦੋਂ ਮਤਲਬ ਅਸੀਂ ਸਕੂਲਾਂ 'ਚ ਝਾਤ ਮਾਰਦੇ ਹਾਂ ਤੇ ਪੰਜਾਬ ਦੇ ਵਿੱਚ ਹੁਣ ਸਰਕਾਰੀ ਸਕੂਲਾਂ ਦੇ ਬੱਚੇ ਮਤਲਬ ਉਹ ਵੱਡੇ ਵੱਡੇ ਟੈਸਟ ਜਿਹੜੇ ਆ ਉਹ ਕਲੀਅਰ ਕਰ ਰਹੇ ਆ, ਉਹ ਡਾਕਟਰ ਬਣ ਰਹੇ ਆ, ਉਹ ਇੰਜੀਨੀਅਰ ਬਣ ਰਹੇ ਆ। ਸੋ ਵੱਡੇ ਹੌਸਲੇ ਦੇ ਨਾਲ ਇਹਨਾਂ ਸਕੂਲਾਂ ਦੇ ਅੰਦਰ ਟੀਚਰ ਸਾਹਿਬਾਨ ਵੀ ਪੜ੍ਹਾ ਰਹੇ ਆ, ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ। ਤੇ ਨਾਲ ਦੀ ਨਾਲ ਹੁਣ ਲੋਕਾਂ 'ਚ ਵੀ ਵਿਸ਼ਵਾਸ ਇੱਕ ਬਣਿਆ ਵੀ ਸਰਕਾਰੀ ਸਕੂਲਾਂ ਦੇ ਅੰਦਰ ਜਿਹੜਾ ਆ ਉਹ ਸਿਸਟਮ ਪਹਿਲੇ ਨਾਲੋਂ ਹੁਣ ਬਹੁਤ ਅੱਗੇ ਜਾ ਚੁੱਕਿਆ। ਸੋ ਮੈਂ ਧੰਨਵਾਦ ਕਰਦਾ ਦੁਬਾਰਾ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ 8 ਕਰੋੜ 63 ਲੱਖ 47 ਹਜ਼ਾਰ ਰੁਪਈਆ ਪਠਾਨਕੋਟ ਜ਼ਿਲ੍ਹੇ ਦੇ ਸਕੂਲਾਂ ਦੀ ਡਿਵੈਲਪਮੈਂਟ ਲਈ ਦਿੱਤਾ। ਸੋ ਇਸ ਪੈਸੇ ਦੇ ਨਾਲ ਇਹਨਾਂ ਸਕੂਲਾਂ ਦੀ ਬੜੀ ਸ਼ਾਨਦਾਰ ਨੁਹਾਰ ਜਿਹੜੀ ਆ ਉਹ ਬਣੇਗੀ।